ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਚੌਥਾ। ਗੁਣ ਗਾਵਾ ਗੁਣ ਵਿਥਰਾ, ਗੁਣ ਬੋਲੀ ਮੇਰੀ ਮਾਏ। ਗੁਰਮੁਖ ਸੱਜਣ ਗੁਣ ਕਾਰੀਆ, ਮਿਲ ਸੱਜਣ ਹਰ ਗੁਣ ਗਾਏ। ਹੀਰੈ ਹੀਰ ਮਿਲ ਵਿਦਿਆ, ਰੰਗ ਚਲੂਲੈ ਨਾਏ।
ਜਿਵੇਂ ਗਿਆਨੀ ਜੀ ਨੇ ਪਹਿਲਾਂ ਵੀ ਆਪ ਜੀ ਨੂੰ ਦੱਸਿਆ, ਜਿੱਥੇ ਤੀਰਥ ਦਾ ਜਾਂ ਸਰੋਵਰ ਦਾ ਜਾਂ ਦਰਿਆਵ ਦਾ ਬਚਨ ਆਉਂਦਾ ਹੈ, ਉੱਥੇ ਨਹਾਏ ਪਾਠ ਹੋਵੇਗਾ ਕੱਸ ਕੇ। ਇੱਥੇ ਇਹ ਪ੍ਰਮਾਤਮਾ ਦੇ ਨਾਮ ਦੇ ਅਰਥ ਵਜੋਂ ਆਇਆ ਹੈ, ਇਸ ਲਈ ਨਾਏ ਪਾਠ ਇਹ ਪੋਲਾ ਬੋਲਣਾ ਜਿਵੇਂ ਆਪ ਜੀ ਨੇ ਸੁਣਿਆ ਹੈ। ਹੀਰੈ ਹੀਰ ਮਿਲ ਬੇਧਿਆ, ਰੰਗ ਚਲੂਲੈ ਨਾਏ।
ਮੇਰੇ ਗੋਵਿੰਦਾ ਗੁਣ ਗਾਵਾ ਤ੍ਰਿਪਤ ਮਨ ਹੋਏ। ਅੰਤਰ ਪਿਆਸ ਹਰ ਨਾਮ ਕੀ, ਗੁਰ ਤੁਸ ਮਿਲਾਵੈ ਸੋਏ।
ਹਾਂਜੀ, ਗੁਰ ਤੁਸ ਮਤਲਬ ਕਿ ਦਰਮਿਆਨਾ ਜਿਹਾ ਬੋਲਣਾ, ਨਾ ਜ਼ਿਆਦਾ ਕੱਸ ਕੇ ਬੋਲਣਾ, ਨਾ ਪੋਲਾ ਬੋਲਣਾ। ਤੁਸ ਦਾ ਅਰਥ ਹੁੰਦਾ ਤਰੁੱਠਣਾ, ਪ੍ਰਸੰਨ ਹੋਣਾ, ਖੁਸ਼ ਹੋਣਾ। ਗੁਰ ਤੁਸ ਮਿਲਾਵੈ ਸੋਏ, ਤੁਸ ਮਿਲਾਵੈ ਸੋਏ ਨਹੀਂ ਕਹਿਣਾ।
ਰਹਾਉ।
ਗੁਰੂ ਤਰੁੱਠ ਕੇ ਪ੍ਰਸੰਨ ਹੋ ਕੇ ਉਸ ਵਾਹਿਗੁਰੂ ਨੂੰ ਮਿਲਾ ਲੈਂਦਾ ਹੈ।
ਮਨ ਰੰਗਹੁ ਵਡ ਭਾਗੀ ਹੋ, ਗੁਰ ਤੁਠਾ ਕਰੇ ਪਸਾਉ।
ਹਾਂ, ਗੁਰ ਤੁੱਠਾ, ਇਹ ਵੀ ਤੁੱਠਾ ਕਰੇ ਪਸਾਉ ਨਹੀਂ ਕਹਿਣਾ। ਮਨ ਰੰਗ ਹੋ ਵਡਭਾਗੀ ਹੋ, ਵਡਭਾਗੀ ਬੋਲ ਕੇ ਨਾਲ ਹੋ ਬੋਲ ਦੇਣਾ, ਵਡਭਾਗੀ ਆਹੋ ਨਹੀਂ ਕਹਿਣਾ। ਮਨ ਰੰਗੋ ਵਡਭਾਗੀ ਹੋ, ਗੁਰ ਤੁੱਠਾ ਕਰੇ ਪਸਾਉ।
ਗੁਰ ਨਾਮ ਦ੍ਰਿੜਾਏ ਰੰਗ ਸਿਓ।
ਹਾਂਜੀ, ਗੁਰ ਤੇ ਨਖੇਰ ਕੇ ਪੜਨਾ, ਗੁਰਨਾਮ ਨਹੀਂ ਕਹਿ ਦੇਣਾ। ਗੁਰ ਨਾਮ ਦ੍ਰਿੜਾਏ ਰੰਗ ਸਿਓ।
ਹਉ ਸਤਿਗੁਰ ਕੈ ਬਲ ਜਾਉ, ਬਿਨ ਸਤਿਗੁਰ ਹਰ ਨਾਮ ਨ ਲੱਭਈ। ਲੱਖ ਕੋਟੀ ਕਰਮ ਕਮਾਉ, ਬਿਨ ਭਾਗਾ ਸਤਿਗੁਰ ਨਾ ਮਿਲੈ। ਘਰ ਬੈਠਿਆ ਨਿਕਟ ਨਿਤ ਪਾਸ, ਅੰਤਰ ਅਗਿਆਨ ਦੁਖ ਭਰਮ ਕੱਟੀ, ਅੰਤਰ ਅਗਿਆਨ ਦੁਖ ਭਰਮ ਹੈ, ਵਿੱਚ ਪੜਦਾ ਦੂਰ ਪਈਆਸ।
ਪੜਦਾ ਪੋਲਾ ਹੀ ਉਚਾਰਨ ਕਰਨਾ, ਇੱਥੇ ਪੜਦਾ ਨਹੀਂ ਕਹਿ ਦੇਣਾ, ਵਿੱਚ ਪੜਦਾ ਦੂਰ ਪਈਆਸ।
ਬਿਨ ਸਤਿਗੁਰ ਭੇਟੇ ਕੰਚਨ ਨਾ ਥੀਐ, ਮਨਮੁਖ ਲੋਹ ਬੂਡਾ ਬੇੜੀ ਪਾਸ।
ਹਾਂ, ਬੂਡਾ ਤੇ ਠਮਕ ਲਾ ਦੇਣੀ ਹੈ। ਮਨਮੁਖ ਲੋਹ ਬੂਡਾ ਬੇੜੀ ਪਾਸ।
ਸਤਿਗੁਰ ਬੋਹਿਥ ਹਰ ਨਾਮ ਹੈ, ਕਿਤ ਵਿਦ ਚੜਿਆ ਜਾਏ।
ਇੱਥੇ ਨਾਵ ਹੈ ਜੀ, ਨਾਵ, ਨਾ ਨਹਾਉਣ ਤੋਂ ਭਾਵ ਆ ਤੇ ਨਾ ਹੀ ਨਾਮ ਜਪਣ ਤੋਂ।
ਹਾਂਜੀ।
ਇਹ ਹੈ ਬੇੜੀ ਰੂਪ ਜਹਾਜ਼, ਇਹਦੇ ਵਾਹਿਗੁਰੂ ਨਾਮ ਜਹਾਜ਼ ਹੈ, ਇਹਨੂੰ ਨਾਵ ਪਾਠ ਕਰਨਾ, ਨੌਕਾ ਬੇੜੀ। ਸਤਿਗੁਰ ਬੋਹਿਥ ਹਰ ਨਾਵ ਹੈ। ਨਾਮ ਵੀ ਨਹੀਂ ਕਹਿਣਾ ਤੇ ਨਾਵ ਨਹਾਉਣ ਤੋਂ ਵੀ ਭਾਵ ਨਹੀਂ ਹੈ, ਇਹ ਨਾ ਹੀ ਨਾਮ ਤੋਂ ਹੈ। ਇਹ ਨਾਵ ਨੌਕਾ ਬੋਹਿਥ ਜਿਹਨੂੰ ਜਹਾਜ਼ ਕਹਿ ਦਿੰਦੇ ਆ, ਇਹ ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋਤਰੇ ਪਾਰ। ਇਹ ਨਾਮ ਤੋਂ ਭਾਵ ਜਹਾਜ਼ ਰੂਪ ਹੈ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨਾਵ ਪਾਠ ਕਰਨਾ ਹੈ। ਸਾਰੇ ਨੋਟ ਕਰ ਲਿਓ। ਹਾਂ, ਫੇਰ ਪੜਿਓ ਜੀ।
ਸਤਿਗੁਰ ਬੋਹਿਥ ਹਰ ਨਾਮ ਹੈ, ਕਿਤ ਵਿਦ ਚੜਿਆ ਜਾਏ। ਸਤਿਗੁਰ ਕੈ ਭਾਣੈ ਜੋ ਚੱਲੈ, ਵਿੱਚ ਬੋਹਿਥ ਬੈਠਾ ਆਏ। ਧੰਨ ਧੰਨ ਵਡ ਭਾਗੀ ਨਾਨਕਾ।
ਜਿਨਾ ਸਤਿਗੁਰ ਲਏ ਮਿਲਾਏ।